ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ Jass salina vlog channel ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਵਾਲੀ ਵੀਡੀਓ ਕਰਦੇ ਹਾਂ ਸਟਾਰਟ। ਸੋ ਗੈਪ ਪੈ ਰਹੇ ਆ ਵਲੌਗਾਂ ਦੇ ਵਿੱਚ ਤੇ ਬਟ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਦੁਬਾਰਾ ਫਿਰ ਕੰਟੀਨਿਊ ਉੱਦਾਂ ਹੀ ਵਲੌਗ ਲੈ ਕੇ ਆਈਏ। ਸਾਰੇ ਵੇਟ ਕਰਦੇ ਹੋ, ਸਾਰੇ ਉਡੀਕਦੇ ਰਹਿੰਦੇ ਹੋ ਕਿ ਬਈ ਤੁਸੀਂ ਵੀਡੀਓ ਨਹੀਂ ਪਾਉਂਦੇ। ਹੌਲੀ ਹੌਲੀ ਆਊਗਾ ਠੀਕ ਕੰਮ ਨਾ, ਕਿਉਂਕਿ ਤੁਹਾਨੂੰ ਪਤਾ ਕਿ ਕੋਸ਼ਿਸ਼ ਕਰਦੇ ਹਾਂ ਪਰ ਫਿਰ ਨਾਕਾਮ ਹੋ ਜਾਈਦਾ, ਫਿਰ ਉੱਠਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਫਿਰ ਨਾਕਾਮ ਹੋ ਜਾਈਦਾ। ਅਤੇ ਹੌਲੀ ਹੌਲੀ ਮਨ ਚੇਂਜ ਹੋਊਗਾ। ਥੋੜ੍ਹਾ ਮਨ ਜਿਹਾ ਬੁਝਿਆ ਪਿਆ ਯਾਰ ਹੈ ਨਾ, ਕੁਛ ਵੀ ਚੰਗਾ ਨਹੀਂ ਲੱਗਦਾ। ਜਿਵੇਂ ਜਿਵੇਂ ਦਿਨ ਵੱਧੀ ਜਾਂਦੇ ਆ, ਜਿਵੇਂ ਜਿਵੇਂ ਆਪਣਾ ਬਾਪੂ ਨੂੰ ਗਏ ਨੂੰ ਟਾਈਮ ਜ਼ਿਆਦਾ ਹੋਈ ਜਾਂਦਾ, ਉਵੇਂ ਉਵੇਂ ਕਿਹਦਾ ਭਲ ਜ਼ਿਆਦਾ ਆਉਂਦੀ ਆ, ਉਵੇਂ ਉਵੇਂ ਉਹਨਾਂ ਦੀ ਕਮੀ ਜ਼ਿਆਦਾ ਮਹਿਸੂਸ ਹੁੰਦੀ ਆ। ਅਤੇ ਰੁਝੇਵੇਂ ਜ਼ਿੰਦਗੀ 'ਚ ਬਾਹਲੇ ਵੱਧ ਗਏ ਆ। ਹੁਣ ਜਿਹੜੇ ਕੰਮ ਜ਼ਿੰਦਗੀ 'ਚ ਨਹੀਂ ਵੀ ਕੀਤੇ ਸੀ, ਉਹ ਵੀ ਕਰਨੇ ਪੈਂਦੇ ਆ, ਅਤੇ ਜਿਹੜੇ ਕੰਮ ਕੀਤੇ ਬਿਨਾਂ ਸਰ ਸਕਦਾ ਮੈਂ ਉਹ ਵੀ ਕਰਦਾ, ਕਿਉਂਕਿ ਮੈਨੂੰ ਇਹ ਹੁੰਦਾ ਕਿ ਯਾਰ ਸ਼ਾਇਦ ਬਾਪੂ ਹੁੰਦਾ ਤਾਂ ਉਹ ਕਹਿ ਕੇ ਕਰਵਾ ਲੈਂਦਾ। ਹੁਣ ਇੱਦਾਂ ਉਲਝੇ ਜਿਹੇ ਫਿਰਦੇ ਆ, ਹੋਰ ਕੋਈ ਇਸ਼ੂ ਨਹੀਂ ਗਾ। ਅਤੇ ਤੁਹਾਨੂੰ ਹਰ ਵਾਰੀ ਕਹੀਦਾ ਤੁਹਾਨੂੰ ਯੁਵਰਾਜ ਨਾਲ ਮਿਲਾਵਾਂਗੇ, ਛੋਟੇ ਸਿੱਧੂ ਨਾਲ ਮਿਲਾਵਾਂਗੇ, ਅਤੇ ਉਹ ਹਰ ਵਾਰੀ ਵਿੱਚ ਹੀ ਰਹਿ ਜਾਂਦਾ। ਅਤੇ ਸੱਚ ਜਾਣਿਓ ਆਪਦੀਆਂ ਸਾਡੀਆਂ ਬਹੁਤ ਖੁਸ਼ੀਆਂ ਵਿੱਚ ਅਧੂਰੀਆਂ ਰਹਿ ਗਈਆਂ ਨੇ। ਬਹੁਤ ਚੀਜ਼ਾਂ ਅਪਲੋਡ ਕਰਨ ਵਾਲੀਆਂ ਜਿਹੜੀਆਂ ਨਹੀਂ ਕਰ ਪਾਏ ਉਦੋਂ, ਅਤੇ ਮੇਰੇ ਹਿਸਾਬ ਨਾਲ ਹੁਣ ਉਹਨਾਂ ਕਰਨ ਦਾ ਫਾਇਦਾ ਵੀ ਕੋਈ ਨਹੀਂ ਹੈ ਨਾ, ਕਿਉਂਕਿ ਜਿਹੜੀਆਂ ਮੈਂ ਕਲਿੱਪਾਂ ਬਣਾਈਆਂ ਸੀਗੀਆਂ ਪਹਿਲਾਂ ਵਾਲੀਆਂ ਅਤੇ ਉਹ ਪਾਉਣ ਦਾ ਟਾਈਮ ਨਹੀਂ ਲੱਗਾ। ਸੋਚਿਆ ਠਹਿਰ ਕੇ ਪਾਵਾਂਗੇ ਹਾਲੇ, ਉਹ ਤੋਂ ਬਾਅਦ 'ਚ ਜ਼ਿੰਦਗੀ ਹੋਰ ਪਾਸੇ ਨੂੰ ਲੈ ਗਈ, ਸਾਰਾ ਕੁਛ ਵਿੱਚ ਹੀ ਰਹਿ ਗਿਆ। ਅਤੇ ਅੱਜ ਤੁਹਾਨੂੰ ਮਿਲਾਉਣੇ ਆ ਮੰਮਾ ਜੀ ਨਾਲ, ਸਾਰੇ ਪਰਿਵਾਰ ਦੇ ਨਾਲ, ਠੀਕ ਆ। ਅਤੇ ਫਿਰ ਤੁਹਾਨੂੰ ਯੁਵਰਾਜ ਨਾਲ ਵੀ ਮਿਲਾਵਾਂਗੇ। ਅੱਜ ਤੁਸੀਂ ਸਾਰੇ ਜਣੇ ਫਿਕਰ ਕਰਦੇ ਸੀਗੇ ਕਿ ਮਾਂ ਕਿਵੇਂ ਆ, ਅਤੇ ਦੋ ਮਹੀਨੇ ਹੋ ਚੱਲੇ ਆ ਬਾਪੂ ਨੂੰ ਗਏ ਨੂੰ, ਅਤੇ ਹੁਣ ਮੰਮਾ ਨੂੰ ਮੈਂ ਲੈ ਕੇ ਆਉਂਗਾ ਵੀਡੀਓ ਦੇ ਵਿੱਚ ਅਤੇ ਐਸ਼ ਨੂੰ, ਅਤੇ ਕੋਸ਼ਿਸ਼ ਕਰਾਂਗੇ ਯੁਵਰਾਜ ਵੀ ਜੇ ਆਇਆ ਤਾਂ, ਨਹੀਂ ਫਿਰ ਅਗਲੇ ਵਲੋਗ ਦਾ ਯੁਵਰਾਜ ਪੱਕਾ ਹੀ ਲੈ ਕੇ ਆਵਾਂਗੇ ਨਾਲ, ਠੀਕ ਆ। ਅਤੇ ਆਪਣਾ ਜਿਹੜਾ ਬੈਕ ਸਾਈਡ ਆ, ਦੇਖੋ ਤੁਸੀਂ, ਪੱਠੇ ਆਪਣੇ ਵਧੀਆ ਘੈਂਟ ਹੋ ਗਏ ਆ ਇੱਥੇ ਅਤੇ ਪੂਰੀ ਹਰੇਵਾਈ ਹੁਣ ਇੱਧਰ ਮੱਥੇ ਲੱਗਿਆ ਕਰਨੀ। ਜਦੋਂ ਵੀਡੀਓ ਵਿੱਚ ਤੁਸੀਂ ਦੇਖਿਆ ਕਰੋਗੇ ਤਾਂ ਜਦੋਂ ਇੱਕ ਪਾਣੀ ਹੋਰ ਲੱਗ ਗਿਆ ਤਾਂ ਇੱਥੇ ਪੂਰੇ ਹਰੇਵਾਈ ਹਰੇਵਾਈ, ਪੂਰੀ ਇੱਦਾਂ ਚਹਿਲ ਪਹਿਲ ਹੋਇਆ ਕਰੂਗੀ, ਹੈ ਨਾ। ਅਤੇ ਫਿਰ ਆ ਜਾਓ, ਫਿਰ ਕਰਦੇ ਹਾਂ ਕੰਟੀਨਿਊ। ਸ਼ੈਂਕੀ ਉੱਠ ਗਿਆ ਉਹ ਵਾਲਾ ਉੱਧਰ। ਸ਼ੈਂਕੀ ਓਏ ਆ ਜਾ ਪੁੱਤ, ਕਿੱਥੇ ਤੁਰਿਆ ਫਿਰਦਾ, ਆ ਜਾ, ਠੀਕ ਆ। ਆਓ ਤੁਹਾਨੂੰ ਮਿਲਾਉਣੇ ਆ ਪਰਿਵਾਰ ਦੇ ਨਾਲ। ਪਹਿਲਾਂ ਲਵ ਬਰਡ ਮਿਲਾਉਣੇ ਆ, ਕਬੂਤਰ ਆਪਾਂ ਛੱਡਤੇ ਆਪਣੇ ਅਤੇ ਉਹ ਆਪਣਾ ਦਾਣਾ ਵਗੈਰਾ ਲੈ ਰਹੇ ਨੇ, ਕਬੂਤਰ ਛੱਡਤੇ ਆ। ਉਹ ਵੀ ਇੱਕ ਨਵੇਂ ਤਰ੍ਹਾਂ ਨਵੇਂ ਗਿੱਜੇ ਆ। ਇਹ ਪਤਾ ਕੀ ਕਰਦੇ ਆ, ਇਹ ਜਾਂਦੇ ਆ ਆਪਣੇ ਉਹ ਉੱਧਰ ਘਰੇ। ਦੇਖੀ ਹੌਲੀ ਹੌਲੀ ਤੁਰੇ ਫਿਰਦੇ ਨੇ ਨਾ ਇਹਨਾਂ ਨੇ ਉਹ ਵਿਹੜੇ 'ਚ ਉੱਠ ਜਾਣਾ ਪਰਲੇ 'ਚ, ਉੱਥੇ ਬੜੇ ਸੋਹਣੇ ਲੱਗਦੇ ਆ। ਹੁਣ ਤੁਰੇ ਤੁਰੇ ਜਾਂਦੇ ਜਾਂਦੇ ਉਹ ਪਰੇ ਅਮਰੂਦ ਕੋਲੇ ਜਾ। ਆਪਣੀਆਂ ਚਿੜੀਆਂ, ਇਹ ਲਵ ਬਰਡ, ਲਵ ਬਰਡ ਨੇ ਇਹ, ਤੇ ਇਹਨਾਂ ਨੂੰ ਹੁਣ ਕੁੰਡੇ 'ਚ ਪਾਣੀ ਰੱਖਿਆ। ਤੇ ਪਹਿਲਾਂ ਆਪਾਂ ਇਹਨਾਂ ਵਾਸਤੇ ਆਹ ਲੈ ਕੇ ਆਂਦਾ ਸੀਗਾ, ਪਰ ਇਹਦੇ 'ਚ ਪਾਣੀ ਗਰਮ ਹੁੰਦਾ ਕਿਉਂਕਿ ਲੋ ਤੱਤੀ ਵਗਦੀ ਹੈ ਨਾ, ਪਾਣੀ ਗਰਮ ਹੋ ਜਾਂਦਾ। ਇਹ 'ਚ ਉਨਾ ਕੁ ਪਾਣੀ ਵਿੱਚ ਇਹਦੇ ਤੁਰਿਆ ਜਾਂਦਾ ਤੇ ਫਿਰ ਉਹਦੇ ਵਿੱਚ ਠੰਡਾ ਰਹਿੰਦਾ ਪਾਣੀ। ਤੇ ਇਹਨਾਂ ਦੇ ਫੀਡਰ ਲਾਤੇ ਆ, ਉਹ ਜਿੰਨੇ ਕੁ ਦਾਣੇ ਇਹਨਾਂ ਨੇ ਖਾਣੇ ਆ ਉਨੇ ਕੁ ਆਪਣੇ ਆਪ ਹੀ ਕੱਢ ਲੈਂਦੇ, ਦਾਣੇ ਵੇਸਟ ਨਹੀਂ ਹੁੰਦੇ। ਹਾਂਜੀ,
ਕਿਉਂ ਬੈਠਾ ਚੁੱਪ?
ਐਸ਼ ਵੜ ਗਈ ਖੁੱਡੇ 'ਚ। ਬਲੈਕ ਕਬੂਤਰ ਫੇਵਰੇਟ ਆ ਇਹਦਾ, ਮੇਰਾ ਵੀ ਫੇਵਰੇਟ ਆ। ਇਹਨਾਂ ਨੇ ਆਂਡੇ ਧਰ ਲਏ ਆ ਤੇ ਇੰਨੇ ਸੋਹਣੇ ਬੱਚੇ।
ਅੱਲੇ ਤੇਰਾ ਆ ਦੇਖ ਮੈਂ।
ਨਾ ਵੀ ਨਾ, ਤੰਗ ਨਾ ਕਰ, ਇਹਨਾਂ ਦੇ ਸੋਹਣੇ ਬੱਚੇ ਨਿਕਲਣਗੇ, ਹੈਨਾ। ਤੇ ਅਸੀਂ ਪਿਓ ਧੀ ਦੋਨਾਂ ਨੇ ਦੇਖਣੇ ਹੁੰਦੇ ਆ। ਇਹਨਾਂ ਨੇ ਬੱਚੇ ਕੱਢੇ ਕਿ ਨਹੀਂ ਕੱਢੇ? ਆਂਡੇ ਹਲੇ ਤਾਂ, ਹਲੇ ਆਂਡੇ ਆ।
ਇਹਨਾਂ ਨੇ ਤਾਂ ਇਹ ਵਾਲੀ ਵੀ ਕਾ
ਇਹ ਇੱਥੇ ਬੱਚੇ ਹੈਗੇ ਦੋ, ਹਨਾ? ਹਾਂ, ਇਹ ਬੱਚੇ ਹੈਗੇ ਆ। ਚਲੋ, ਇੱਥੇ ਵੀ ਆਂਡੇ ਹੈਗੇ ਆ, ਇੱਥੇ ਵੀ ਆਂਡੇ ਹੈਗੇ ਆ, ਤੇ ਇੱਥੇ ਇੱਕ ਬੱਚਾ ਹੈਗਾ।
ਇਹ ਬਲੈਕ ਨੇ ਤਾਂ।
ਉਹ ਉੱਪਰ ਆਪਣਾ ਲੱਗਾ ਸੋਲਰ ਸਿਸਟਮ, ਤੇ ਹਨੇਰੀ ਦੇ ਨਾਲ ਬਚਾਅ ਰਹਿ ਗਿਆ ਵਾ, ਨਹੀਂ ਉੱਡਿਆ, ਬਹੁਤ ਮਜ਼ਬੂਤੀ ਨਾਲ ਲਾਇਆ ਸੀ। ਪਰ ਜੇ ਹੁਣ ਨਹੀਂ ਪੱਟਿਆ ਗਿਆ, ਹੁਣ ਪੱਟਿਆ ਨਹੀਂ ਜਾਂਦਾ। ਹੁਣ ਉਮੀਦ ਹੈਗੀ ਹੈ ਕਿ ਟਿਕ ਜੂਗਾ ਇਹ, ਕਿਉਂਕਿ ਬਹੁਤ ਜ਼ਿਆਦਾ ਹਨੇਰੀ ਸੀ, ਦਰਖਤ ਵਗੈਰਾ ਪੱਟਤੇ ਸਾਰੇ, ਤੇ ਸੋਲਰ ਦਾ ਬਚਾਅ ਹੋ ਗਿਆ, ਹਜੇ ਤਾਈਂ ਕੋਈ ਨੁਕਸਾਨ ਨਹੀਂ ਹੋਇਆ। ਬਾਕੀ ਜਦੋਂ ਕੁਦਰਤ ਆਪਦੀ ਆਈ ਤੇ ਆਉਂਦੀ ਹੈ ਤਾਂ ਕੋਈ ਚੀਜ਼ ਛੱਡਦੀ ਨਹੀਂ। ਬਟ ਬਹੁਤ ਤੇਜ਼ ਜ਼ਿਆਦਾ ਹਵਾ ਸੀਗੀ, ਪਰ ਫਿਰ ਵੀ ਇਹਨੂੰ ਕੁਛ ਹਿੱਲਿਆ ਵੀ ਨਹੀਂ ਗਾ, ਕੁਛ ਨਹੀਂ ਹੋਇਆ ਇਹਨੂੰ। ਥੱਲੇ ਦੀ ਹਵਾ ਵੀ ਕ੍ਰੋਸ ਹੁੰਦੀ ਹੈ ਨਾ ਇਹਦੇ, ਤੇ ਹਲੇ ਤੱਕ ਬਚਾ ਰਿਹਾ। ਤੁਹਾਨੂੰ ਆਪਾਂ ਸੋਲਰ ਸਿਸਟਮ ਦੀ ਸਪੈਸ਼ਲ ਵੀਡੀਓ ਬਣਾਵਾਂਗੇ, ਫਿਰ ਤੁਸੀਂ ਤੁਹਾਨੂੰ ਸਾਰਾ ਦੱਸੂਗਾ ਵੀ ਕੀ ਕੀ ਖਰਚਾ ਆਇਆ। ਤੇ ਕਬੂਤਰ ਆਪਣੇ ਦਾਣੇ ਖਾਂਦੇ ਫਿਰਦੇ ਆ। ਹਾਂ ਪੁੱਤ,
ਇਧਰ ਆਇਓ।
ਕੀ ਹੋ ਗਿਆ ਹੁਣ? ਹਾਂ, ਇਹ ਪੈਪ ਟੁੱਟ ਗਿਆ ਪੁੱਤ, ਇਹ ਪੈਪ ਨੇ ਇਹਨੇ ਤੋੜਤਾ, ਇੱਥੋਂ ਟੁੱਟ ਗਿਆ ਇਹ। ਹੂੰ, ਚੱਲ ਆ ਜਾ, ਉੱਠ ਪਾ, ਆ ਜਾ।
ਇਹ
ਤੈਨੂੰ ਛੁੱਟੀਆਂ ਕਿੰਨੀਆਂ ਹੁਣ? ਹੈਂ?
ਹਾਥੀ।
ਤੇਰਾ ਕਹਿੰਦੇ ਸਕੂਲ ਉੱਡ ਗਿਆ, ਸਕੂਲੇ ਜਾਣਾ ਨਹੀਂ ਪਿਆ ਕਰਨ ਹਨੇਰੀ ਨਾਲ।
ਸਕੂਲ ਨਹੀਂ ਗਿਆ।
ਲੈ ਕਹਿੰਦੇ ਉੱਡ ਗਿਆ, ਕਹਿੰਦੇ ਹੁਣ ਸਕੂਲੇ ਜਾਣਾ ਨਹੀਂ ਪਿਆ ਕਰਨਾ, ਉੱਡ ਗਿਆ, ਹਨੇਰੀ ਉਡਾ ਕੇ ਲੈ ਗਈ ਉਹਨੂੰ।
ਨਹੀਂ ਨਹੀਂ।
ਨਹੀਂ ਉੱਡਿਆ? ਠੀਕ ਆ। ਫਿਰ ਵੀਰਾ, ਐਸ਼ ਗੱਲ ਸੁਣ ਇੱਧਰ, ਵੀਰੇ ਦਾ ਕਿੰਨਾ ਕੁ ਪਿਆਰ ਹੁੰਦਾ?
ਹਾਂ। ਉਹਦੇ ਦੰਦ ਤਾਂ ਨੇਰੀ ਲੈ ਗਈ।
ਹਨੇਰੀ ਲੈ ਗਈ, ਉਹਦੇ ਦੰਦ ਆਏ ਨਹੀਂ ਹਲੇ, ਨਿੱਕੇ ਆ ਉਹ। ਤੇਰੇ ਹਨੇਰੀ ਲੈ ਕੇ ਗਈ ਆ, ਉਹਦੇ ਤਾਂ ਹਜੇ ਆਉਣੇ ਆ।
ਤੁਹਾਡੇ ਵੀ ਨੇਰੀ ਲੈ ਕੇ ਗਈ ਸੀ ਜਦੋਂ ਛੋਟੇ ਸੀ।
ਜਦੋਂ ਮੈਂ ਛੋਟਾ ਸੀ, ਆਹੋ, ਮੇਰੇ ਵੀ ਹਨੇਰੀ ਲੈ ਗਈ ਸੀ। ਸਾਰਿਆਂ ਦੀ ਹਨੇਰੀ ਲੈ ਜਾਂਦੀ ਦੰਦ। ਹੂੰ,
ਸਾਰਿਆਂ ਦੇ ਨੇਰੀ ਨੀ ਜਾਂਦੀ ਆ।
ਹਾਂ, ਹਨੇਰੀ ਲੈ ਜਾਂਦੀ ਸਾਰਿਆਂ ਦੇ। ਲਓ ਦੋਸਤੋ, ਇੱਧਰਲੇ ਪਾਸੇ ਆਪਣੇ ਪੱਠੇ ਵੀ ਪੂਰੀ ਹਰੇ ਵਾਈ ਮਾਰਨ ਲੱਗ ਗਏ ਆ। ਇੱਕ ਪਾਣੀ ਨੂੰ ਲਾਤਾ ਆਪਾਂ ਉਦੋਂ, ਹੁਣ ਦੂਜੇ ਦੀ ਤਿਆਰੀ ਆ। ਤੇ ਸਬਜ਼ੀ ਵੀ ਥੋੜੀ ਥੋੜੀ ਹੋ ਚੱਲੀ ਆ, ਕਿਉਂਕਿ ਗਰਮੀ 'ਚ ਬਾਹਲੀ ਜ਼ਿਆਦਾ ਆ ਗਈ ਆ। ਪਾਣੀ ਪੂਣੀ ਆਪਾਂ ਇੱਥੇ ਵਾਧੂ ਲਾਏ ਰੱਖਦੇ ਆ, ਤੇ ਪਰ ਹੁਣ ਹੌਲੀ ਹੌਲੀ ਬੂਟੇ ਹੁਣ ਕਰ ਰਹੇ ਆ ਗਰੋ, ਭਿੰਡੀਆਂ ਵਗੈਰਾ ਲੱਗੀਆਂ ਨੇ।
ਇੱਕ ਆਹ ਸਾਡੀ ਵਿੱਚ ਨਾ ਡਿੱਗ ਪਈ, ਵਿੱਚ ਗਾਰੇ 'ਚ ਨਾ ਡਿੱਗ ਪਈ, ਆ ਜਾ ਤੂੰ।
ਆਰੇ ਖੱਚ ਕੇ ਲੈ ਗਈ। ਨਹੀਂ, ਮੇਰੀ ਇੱਧਰ ਲਾਈ ਆ।
ਨੇਰੀ ਤਾਂ ਲਈ ਤੇ ਗਾਰੇ 'ਚ ਪੈਰ ਲਿਬੜ ਜਾਣਗੇ। ਆ ਜਾ, ਗਿੱਲਾ ਹੋਇਆ ਵਿਆ ਭੱਜਿਆ।
ਅਰੇ
ਆ ਜਾ, ਆ ਜਾ, ਆ ਜਾ। ਹਾਂਜੀ ਦੋਸਤੋ, ਹੁਣ ਪਹੁੰਚ ਗਏ ਆ ਆਪਣੇ ਸ਼ੋਰੂਮ ਦੇ ਵਿੱਚ ਤੇ ਕੱਪੜੇ ਦਾ ਕੰਮ ਫੇਰ ਸ਼ੁਰੂ ਕਰ ਦਿੱਤਾ। ਬੁਟੀਕ ਦਾ ਕੰਮ ਆਪਣਾ ਸ਼ੁਰੂ ਹੋ ਗਿਆ। ਜਿਨ੍ਹਾਂ ਨੇ ਵੀ ਆਰਡਰ ਦੇਣੇ ਆ, ਤੁਸੀਂ ਆਪਣੇ ਆਰਡਰ ਰੈਡੀ ਕਰਵਾ ਸਕਦੇ ਹੋ। ਸੋ ਬਹੁਤ ਸੋਹਣੇ ਸੋਹਣੇ ਸੂਟ ਬਣ ਕੇ ਰੈਡੀ ਹੋ ਰਹੇ ਨੇ ਤੇ ਨਵੇਂ ਆਰਡਰ ਵੀ ਆਪਾਂ ਬੁਕਿੰਗ ਸ਼ੁਰੂ ਕਰ ਦਿੱਤੀ ਆ। ਤੁਸੀਂ ਜਿਨ੍ਹਾਂ ਨੇ ਵੀ ਮੇਰੀਆਂ ਭੈਣਾਂ ਨੇ ਨਵੇਂ ਆਰਡਰ ਦੇਣੇ ਨੇ ਸੂਟਾਂ ਦੇ, ਤੁਸੀਂ ਆਪਣੇ ਆਰਡਰ ਸਾਨੂੰ ਨੋਟ ਕਰਵਾ ਸਕਦੇ ਹੋ। ਫਿਰ ਰਸ਼ ਜ਼ਿਆਦਾ ਪੈ ਜਾਂਦਾ, ਫਿਰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਜਾਂਦਾ। ਸੋ ਐਨ ਘੈਂਟ ਸੂਟ ਹੋਣਗੇ ਆਪਣੇ। ਤੁਹਾਨੂੰ ਦਿਖਾਉਣੇ ਆ ਆਪਣਾ ਮਾਹੌਲ ਸ਼ੋਅਰੂਮ ਦਾ। ਤੇ ਸ਼ੋਅਰੂਮ 'ਚ ਬੈਠੇ ਆ ਦੇਖੋ, ਤੇ ਏਸੀ ਚੱਲਦਾ ਆਪਣਾ, ਸੋਲਰ ਲੱਗਾ ਹੋਇਆ ਤੇ ਨਾ ਕੋਈ ਲਾਈਟ ਲਾਈਟ ਮੱਚਣ ਦਾ ਡਰ ਆ, ਜਿੰਨੀ ਮਰਜ਼ੀ ਖੁੱਲ੍ਹੀ ਵਰਤੋ। ਚਾਚੇ ਕਿਆਂ ਨੂੰ ਵੀ ਤਾਰ ਪਾ ਕੇ ਦੇਤੀ ਆ। ਆਪਣੇ ਘਰੇ ਤਾਂ ਲਾਈਟ ਵਾਧੂ ਹੁੰਦੀ, ਕਿਉਂਕਿ ਹਜੇ ਆਪਣਾ ਔਨ ਗ੍ਰਿਡ ਵਾਲਾ ਮੀਟਰ ਨਹੀਂ ਲੱਗਾ ਗਾ। ਜੇ ਤਾਂ ਮੀਟਰ ਲੱਗਾ ਹੋਵੇ ਤਾਂ ਆਪਣੀ ਗ੍ਰਿਡ ਨੂੰ ਲਾਈਟ ਵਾਪਸ ਮੁੜਨ ਲੱਗ ਜੇ, ਹੈ ਨਾ। ਸੋ ਫਿਰ ਘਰੇ ਜਿਹੜੀ ਲਾਈਟ ਆਪਣੀ ਬਿਜਲੀ ਆ, ਉਹ ਵੇਸਟ ਹੀ ਹੁੰਦੀ ਸੀ। ਅਤੇ ਪਿੱਛੇ ਦੀ ਤਾਰ ਫਿਰ ਚਾਚੇ ਕਿਆਂ ਨੂੰ ਪਾਤੀ ਆ ਕਿ ਹੁਣ ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਉਹਨਾਂ ਦੇ ਘਰੇ ਵੀ ਆਪਣੀ ਬਿਜਲੀ ਦੀ ਸਪਲਾਈ ਫ੍ਰੀ ਚੱਲੀ ਜਾਂਦੀ। ਆਪਣਾ ਘਰ ਤਾਂ ਸਾਰਾ ਫ੍ਰੀ ਚੱਲਣਾ ਹੀ ਚੱਲਣਾ। ਅਤੇ ਫਿਰ ਸ਼ਾਮ ਨੂੰ ਫਿਰ ਜਦੋਂ ਸੂਰਜ ਨੂੰ ਢਲ ਜਾਂਦਾ, ਉਦੋਂ ਫਿਰ ਸੂਰਜ ਜਦੋਂ ਆਪਣਾ ਸੋਲਰ ਲਾਈਟ ਬਣਾਉਣੀ ਬੰਦ ਕਰ ਦਿੰਦਾ, ਉਦੋਂ ਫਿਰ ਉਹ ਤਾਰ ਉਤਾਰ ਦਈਦੀ ਆ। ਠੀਕ ਆ, ਹੁਣ ਆਪਾਂ ਸ਼ੋਅਰੂਮ ਦੇ ਵਿੱਚ ਆ ਗਏ ਹਾਂ ਤੇ ਸਾਰੇ ਜਣੇ ਵਲੌਗ ਕੰਟੀਨਿਊ ਕਰਿਓ, ਛੱਡ ਕੇ ਨਾ ਜਾਓ। ਮਨਪ੍ਰੀਤ ਵੀ ਆਉਂਦੀ ਆ ਤੇ ਮਨਪ੍ਰੀਤ ਨੂੰ ਵੀ ਮਿਲਾਉਣੇ ਆ। ਠੀਕ ਆ, ਤੇ ਆਪਣਾ ਸਿੱਧੂ ਸਾਹਿਬ ਨੂੰ ਸਮਾਉਣ 'ਚ ਲੱਗੇ ਹੋਏ ਆ। ਫਿਰ ਆਪਾਂ ਕਰਨਾ ਇੱਥੇ ਕੰਮ ਧੰਦਾ ਤੇ ਆਪਣਾ ਪੂਰਾ ਅੱਜ ਖਲਾਰਾ ਪਿਆ ਹੋਇਆ ਸ਼ੋਅਰੂਮ ਦੇ ਵਿੱਚ, ਤੁਹਾਨੂੰ ਦਿਖਾਉਣਾ ਮੈਂ। ਆ ਪਿੱਛੇ ਤੁਸੀਂ ਦੇਖ ਸਕਦੇ ਹੋ, ਉਹ ਸਾਰੇ ਅੱਜ ਥਾਨ ਥੂਨ ਨਵੇਂ ਆਏ, ਆਪਣਾ ਨਵਾਂ ਸਟਾਕ ਆਇਆ ਤੇ ਲੈਸਾਂ ਵਗੈਰਾ ਲਿਆਂਦੀਆਂ ਨੇ। ਉਹ ਪਏ ਦੋ ਬੋਰੇ ਭਰੇ ਵੇ ਉਧਰ, ਤੇ ਲੈਸਾਂ ਲੂਸਾਂ ਟਿਕਾਉਣੀਆਂ ਨੇ। ਬਾਕੀ ਕੱਪੜੇ ਦੇ ਪਲੇਨ ਥਾਨ, ਕਿਉਂਕਿ ਜਿਹੜਾ ਆਪਣਾ ਕੰਮ ਹੈਗਾ ਹੈਂਡ ਵਰਕ ਦੇ ਸਪੈਸ਼ਲ। ਕਈ ਭੈਣਾਂ ਕਾਲਾਂ ਕਰਦੀਆਂ ਨੇ ਕਿ ਇਹ ਵੀ ਸਾਨੂੰ ਵੀ ਰੈਡੀਮੇਡ ਰੈਡੀਮੇਡ ਸੂਟ ਆਪਾਂ ਇੱਕ ਵੀ ਨਹੀਂ ਰੱਖਦੇ ਨਾ। ਆਪਾਂ ਉੱਦਾਂ ਦੀ ਆਪਣੀ ਦੁਕਾਨ ਆ, ਜਿੱਦਾਂ ਆਪਾਂ ਦੁਕਾਨਾਂ ਤੋਂ ਕੱਪੜੇ ਖਰੀਦਦੇ, ਉੱਦਾਂ ਦੀ ਦੁਕਾਨ ਨਹੀਂ ਹੈਗੀ ਆਪਣੀ। ਆਪਣਾ ਜਿੰਨਾ ਹੈਗਾ ਸਿਸਟਮ ਸਾਰਾ ਹੈਂਡ ਵਰਕ ਦਾ ਹੀ ਆ ਅਤੇ ਇਹੋ ਜਿਹੀ ਚੀਜ਼ ਬਣਾ ਕੇ ਦਿੰਦੇ ਆ ਜਿਹੜੀ ਤੁਸੀਂ ਕਦੇ ਸੋਚੀ ਵੀ ਨਹੀਂ ਹੋਊਗੀ। ਤੁਸੀਂ ਇੱਕ ਵਾਰੀ ਸਾਨੂੰ ਮਾੜਾ ਡਿਜ਼ਾਇਨ ਭੇਜ ਦਿਓ, ਵੀ ਕਿਸੇ ਦਾ ਹੋਰ ਦਾ ਡਿਜ਼ਾਇਨ ਵੀ ਤੁਸੀਂ ਭੇਜ ਸਕਦੇ ਹੋ, ਬਟ ਡਿਟੋ ਉਹ ਚੀਜ਼ ਬਣਾ ਕੇ ਦੇਵਾਂਗੇ। ਉਦੋਂ ਵੀ ਇੱਕੀ ਬਣਾ ਕੇ ਦੇਵਾਂਗੇ, ਉਨੀ ਨਹੀਂ ਬਣਦੀ। ਠੀਕ ਆ, ਇੰਨਾ ਵਧੀਆ ਮਟੀਰੀਅਲ ਹੁੰਦਾ। ਸੋ ਫੇਰ ਆਪਣਾ ਉੱਧਰ ਸਾਰੇ ਜਿੰਨੇ ਕਿ ਸੂਟ ਰੈਡੀ ਹੋਏ ਪਏ ਨੇ ਉੱਧਰ, ਉਹ ਤੁਸੀਂ ਤਹਿਆਂ ਵੱਜੀਆਂ ਦੇਖ ਸਕਦੇ ਹੋ ਪਰੇ, ਉਹਦੇ ਵਿੱਚ ਵੀ ਟਿਕਾਉਣ ਲੱਗੇ ਹੋਏ ਆ। ਅਤੇ ਬਾਕੀ ਮੇਨ ਜਿਹੜਾ ਹੈਗਾ ਪਲੇਨ ਥਾਨ ਜਿਹੜੇ ਹੁੰਦੇ ਸਾਨੂੰ ਖਰੀਦਣੇ ਪੈਂਦੇ ਵਧੀਆ ਕੱਪੜਾ, ਕਿਉਂ ਕੱਪੜਾ ਖਰਾਬ ਨਾ ਹੋਵੇ, ਅਤੇ ਉਹਨੂੰ ਡਾਈ ਕੀਤਾ ਜਾਂਦਾ। ਡਾਈ ਕਰਕੇ ਜਿਹੜਾ ਕਸਟਮਰ ਕਹਿੰਦੇ ਵੀ ਉਹ ਕਲਰ ਉਹਨਾਂ ਬਣਾਇਆ ਜਾਂਦਾ। ਸਭ ਦੀ ਚੋਇਸ ਅਲੱਗ-ਅਲੱਗ ਹੁੰਦੀ ਆ ਕਿ ਚੋਇਸ ਦੇ ਅਨੁਸਾਰ ਕੱਪੜਾ ਡਾਈ ਹੁੰਦਾ, ਫਿਰ ਉਹਦੇ ਉੱਤੇ ਹੈਂਡ ਵਰਕ ਹੁੰਦਾ ਸਾਰਾ।
ਜਿੱਦਾਂ ਤੁਸੀਂ ਦੇਖ ਸਕਦੇ ਹੋ, ਆਹ ਸਾਰੇ ਨਵੇਂ ਆਪਣੇ ਆਰਡਰ ਜਿਹੜੇ ਹੈਗੇ ਆ ਰੈਡੀ ਹੋਏ ਨੇ। ਇੱਦਾਂ ਹੈਂਡ ਵਰਕ ਸਾਰਾ ਹੱਥ ਨਾਲ ਨਿਕਲਦਾ ਇਹ। ਜਿੱਦਾਂ ਆਪਣਾ ਸਾਰਾ ਸਟਾਕ ਰੈਡੀ ਪਿਆ ਵਾ, ਇਹ ਸਾਰਾ ਕੋਰੀਅਰ ਹੋਣ ਵਾਸਤੇ ਸਾਰਾ ਤਿਆਰ ਆ। ਸੋਹਣੇ ਸੋਹਣੇ ਸੂਟ ਸਾਰੇ ਇੱਦਾਂ ਦੀ, ਇਹ ਸਾਰੇ ਕੋਰੀਅਰ ਜਾਣੇ ਨੇ। ਜਿੰਨੇ ਸੂਟ ਨੇ ਸਾਰੇ ਕਸਟਮਰਾਂ ਦੇ ਹੀ ਨੇ ਸਾਰੇ, ਮੰਨ ਕੇ ਚਲੋ ਵੀ ਉਹਨਾਂ ਦੇ ਆਰਡਰ 'ਤੇ ਬਣੇ ਨੇ। ਅਤੇ ਇਹ ਕਿਸੇ ਹੋਰ ਦੇ ਮੇ ਮੇਚ ਵੀ ਨਹੀਂ ਆਉਣੇ, ਕਿਸੇ ਦੇ ਮੇਚ ਨਹੀਂ ਆਉਣੇ ਇਹ, ਕਿਉਂਕਿ ਨਾਪ ਦੇ ਹਿਸਾਬ ਨਾਲ ਵਰਕ ਹੁੰਦਾ, ਨਾਪ ਦੇ ਹਿਸਾਬ ਦੇ ਨਾਲ ਹੀ ਇਹਦੀ ਸਟਿਚਿੰਗ ਹੁੰਦੀ ਆ। ਜਿੰਨੇ ਤੁਸੀਂ ਸੂਟ ਦੇਖ ਸਕਦੇ ਹੋ, ਸਭ ਪਰੇ ਤੋਂ ਪਰੇ ਨੇ, ਬਾਕੀ ਇਹ ਤਾਂ ਕੁਛ ਵੀ ਨਹੀਂ ਹੈਗੇ ਗੇ। ਅਤੇ ਬਹੁਤ ਸੋਹਣੇ ਸੋਹਣੇ ਸੂਟ ਨੇ, ਵਿੱਚ ਲਹਿੰਗੇ ਲੱਗੇ ਹੋਏ ਆ। ਅਤੇ ਆਪਣੇ ਕਿੰਨੇ ਸੂਟ ਆ ਬਣ ਕੇ ਰੈਡੀ ਹੋਏ ਨੇ। ਬਾਕੀ ਆਪਣੇ ਥਾਨ ਵਗੈਰਾ ਪਏ ਆ ਸਾਰੇ। ਅਤੇ ਆਹ ਆਪਣਾ ਨੰਬਰ ਆ ਬੁਕਿੰਗ ਕਰਵਾਉਣ ਵਾਸਤੇ, ਰੀਤ ਫੈਸ਼ਨ ਸਲੀਨਾ। ਤੁਸੀਂ ਇਸ ਨੰਬਰ 'ਤੇ ਆਪਦਾ ਕਿਸੇ ਸੂਟ ਦੀ ਇਨਕੁਆਇਰੀ ਕਰਨੀ ਆ, ਸਾਨੂੰ ਮੈਸੇਜ ਸਕਰੀਨਸ਼ਾਟ ਜ਼ਰੂਰ ਭੇਜ ਦਿਆ ਕਰੋ। ਅਤੇ ਸਕਰੀਨਸ਼ਾਟ ਜਦੋਂ ਤੁਸੀਂ ਭੇਜਦੇ ਸਾਨੂੰ ਪਤਾ ਲੱਗ ਜਾਂਦਾ ਕਿਹੜੇ ਸੂਟ ਦੀ ਗੱਲ ਕਰਦੇ ਹੋ। ਆਹ ਸਾਰਾ ਸਟਾਕ ਜਾਣੀ ਕਿ ਨਵਾਂ ਰੈਡੀ ਹੋਇਆ, ਇਹ ਹੁਣ ਬਹੁਤ ਜਲਦੀ ਇਹਨਾਂ ਦੀ ਵੀਡੀਓ ਸ਼ੂਟ ਹੋਊਗੀ। ਅਤੇ ਆਪਣਾ ਇੱਧਰ ਲੱਗਾ ਹੋਇਆ ਬੈੱਡ, ਜਿਹਦੇ ਉੱਤੇ ਬੈਠ ਕੇ ਆਪਦੇ ਸ਼ੋਰੂਮ ਦੇ ਵਿੱਚ ਅਸੀਂ ਆਰਾਮ ਕਰਦੇ ਹਾਂ। ਅਤੇ ਵੀ ਇੱਥੇ ਆਪਣੇ ਘਰੇ ਪਤਾ ਹੀ ਨਹੀਂ ਲੱਗਦਾ ਵੀ ਲਾਈਟ ਹੈਗੀ ਆ ਜਾਂ ਨਹੀਂ ਹੈਗੀ, ਕਦੋਂ ਲਾਈਟ ਜਾਂਦੀ ਆ ਅਤੇ ਕਦੋਂ ਆਉਂਦੀ ਆ, ਕੋਈ ਪਤਾ ਨਹੀਂ ਲੱਗਦਾ, ਕਿਉਂਕਿ ਸੋਲਰ ਲੱਗਿਆ ਹੋਇਆ ਕਰਕੇ ਅਤੇ ਪਤਾ ਹੀ ਨਹੀਂ ਲੱਗਦਾ ਲਾਈਟ ਕਦੋਂ ਜਾ ਵੜੀ, ਕਦੋਂ ਆਈ, ਕਿਉਂਕਿ ਆਪਣੀ ਕਨੈਕਸ਼ਨ ਕਨੈਕਸ਼ਨ ਹੀ ਕੱਟਿਆ ਹੋਇਆ ਗ੍ਰਿਡ ਦੇ ਨਾਲ। ਰਾਤ ਨੂੰ ਸਿਰਫ ਦੋ ਘੰਟੇ ਆਪਾਂ ਗ੍ਰਿਡ ਦੀ ਲਾਈਟ ਵਰਤਦੇ ਹਾਂ ਅਤੇ ਬਾਕੀ ਚੌਵੀ ਘੰਟਿਆਂ ਦੇ ਵਿੱਚ ਬਾਈ ਘੰਟੇ ਆਪਣਾ ਜਾਣੀ ਕਿ ਸੋਲਰ ਹੀ ਕੰਮ ਸਾਰ ਦਿੰਦਾ, ਕਿਉਂਕਿ ਬੈਟਰੀ ਵਗੈਰਾ ਚਾਰਜ ਹੋ ਜਾਂਦੇ ਨੇ ਅਤੇ ਫਿਰ ਉਹ ਉਹਨਾਂ ਦਾ ਵੀ ਬੈਕਅਪ ਕਾਫੀ ਆ, ਏ ਸੀ ਉ ਸੀ ਉਹ ਬੈਟਰੀਆਂ 'ਤੇ ਵੀ ਚੱਲ ਪੈਂਦੇ ਨੇ ਆਪਣੇ। ਅੱਜ ਆਪਾਂ ਜਿਹੜੇ ਨਿੱਕੇ ਮੰਨੇ ਨੰਨੇ ਕੰਮ ਕਰਨ ਵਾਲੇ ਆਪਣੇ ਸ਼ੋਰੂਮ ਦੇ ਵਿੱਚ ਹੀ ਕਰਨੇ ਆ। ਜਿੱਦਾਂ ਹੁਣ ਲੈਸਾਂ ਲੂਸਾਂ ਆਪਣੀਆਂ ਨਿਕਲੀ ਜਾਂਦੀਆਂ ਅਤੇ ਲੈਸਾਂ ਲੂਸਾਂ ਟਿਕਾ ਕੇ ਰੱਖਣੀਆਂ ਅਤੇ ਬਾਕੀ ਥਾਣ ਚੈੱਕ ਕਰਨੇ ਆ ਕਿ ਪਹਿਲਾਂ ਵਾਲੇ ਜਿਹੜੇ ਥਾਣ ਸਟਾਕ ਜਿਹੜਾ ਸੀਗਾ ਆਪਣੇ ਕੋਲੇ, ਹੁਣ ਨਵਾਂ ਸਟਾਕ ਆਇਆ ਅਤੇ ਉਹ ਆਪਾਂ ਲਾਉਣਾ। ਅਤੇ ਕੁਛ ਪਹਿਲਾਂ ਵੀ ਪਿਆ ਸੀ, ਕਈ ਵਾਰੀ ਵਿੱਚ ਰਹਿ ਜਾਂਦੇ ਥਾਣ, ਸੋ ਉਹ ਵੀ ਕੱਢ ਲਏ ਆ ਸਾਰੇ, ਉਹ ਇੱਧਰ ਰੱਖੇ ਹੋਏ ਆ ਕੱਢ ਕੇ ਸਾਰੇ ਆਹ ਥਾਣ। ਸੋ ਫਿਰ ਪਤਾ ਲੱਗ ਜਾਂਦਾ ਵੀ ਕਿੰਨੇ ਸਾਡੇ ਕੋਲੇ ਹੈਗੇ ਚੀਜ਼ਾਂ ਅਤੇ ਕਿਹੜੀਆਂ ਨਵੀਆਂ ਆਉਣ ਵਾਲੀਆਂ। ਆਪਾਂ ਕਹਿ ਦਿੰਦੇ ਹਾਂ ਕਿ ਮੈਂ ਤੇ ਮਨ ਜਾਂ ਮੇਰੇ ਨਾਲ ਕਰਨ, ਅਤੇ ਅਸੀਂ ਕੱਪੜਾ ਆਪਾਂ ਕਹਿ ਦਿੰਦੇ ਕਿਹੜਾ ਕੱਪੜਾ, ਕੱਪੜੇ ਦੀ ਇੰਨੀ ਜ਼ਿਆਦਾ ਕੁਆਲਿਟੀ ਹੈ ਨਾ, ਆਪਾਂ ਸੋਚ ਵੀ ਨਹੀਂ ਸਕਦੇ, ਇਹੋ ਜਿਹੇ ਨਾਂ ਇਹਨਾਂ ਦੇ। ਅਤੇ ਮਨਪ੍ਰੀਤ ਨੂੰ ਜ਼ਿਆਦਾ ਪਤਾ, ਅੱਧੇ ਕੁ ਤਾਂ ਮੈਨੂੰ ਯਾਦ ਹੋ ਗਏ ਆ, ਪਰ ਮੈਨੂੰ ਅੱਧੇ ਪਤਾ ਨਹੀਂ ਲੱਗਦਾ, ਉਹਨੂੰ ਜ਼ਿਆਦਾ ਪਤਾ। ਸੋ ਸਾਰੇ ਕੱਢ ਲਏ ਆ ਜਿਹੜੇ ਹੁਣ ਵਧੀਆ ਵਧੀਆ ਥਾਣ ਆ, ਸਾਰੇ ਕੱਢ ਲਏ ਆ। ਹੁਣ ਉਹਨਾਂ ਨੂੰ ਕਈ ਚਿਰ ਦੇ ਵਿੱਚ ਰੱਖੇ ਹੋਏ ਆ ਥਾਣ ਅਤੇ ਉਹ ਕੱਢੇ ਹੀ ਨਹੀਂ ਗਏ ਸੀਗੇ, ਫਿਰ ਉਹ ਅੱਜ ਕੱਢ ਲਏ ਆ। ਪਤਾ ਲੱਗ ਜੂ ਕਿਹੜਾ ਕਿਹੜਾ ਸਟਾਕ ਆਪਣੇ ਕੋਲ ਹੈਗਾ ਅਤੇ ਕਿਹੜਾ ਕਿਹੜਾ ਹੋਰ ਖਰੀਦਣ ਵਾਲਾ। ਸਟਾਕ ਆਪਣਾ ਹੁਣ ਕੇਰਾਂ ਪੂਰਾ ਹੋ ਗਿਆ ਅਤੇ ਕੇਰਾਂ ਸਟਾਕ ਆਪਾਂ ਇਕੱਠਾ ਕਰ ਲਿਆ। ਅਤੇ ਕਿਉਂਕਿ ਹੁਣ ਗਰਮੀ ਆ, ਗਰਮੀ ਦੇ ਵਿੱਚ ਵਾਰ-ਵਾਰ ਬੱਚਾ ਛੋਟਾ ਨਾਲ ਲੈ ਕੇ ਜਾਣਾ ਸ਼ਹਿਰ ਦੇ ਵਿੱਚ ਔਖਾ ਹੋ ਜਾਂਦਾ। ਕੇਰਾਂ ਸਟਾਕ ਇਕੱਠਾ ਕਰ ਲਿਆ, ਹੁਣ ਆਪਣੇ ਦੋ ਮਹੀਨੇ ਲੰਘ ਜਾਣਗੇ ਅਤੇ ਉਸ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਠੰਡ, ਮੌਸਮ ਥੋੜ੍ਹਾ ਚੇਂਜ ਜਦੋਂ ਹੋਣ ਲੱਗ ਗਿਆ, ਫਿਰ ਫੇਰ ਆਪਾਂ ਆਪਦਾ ਕੰਮ ਫੇਰ ਸ਼ੁਰੂ ਕਰਾਂਗੇ। ਬਾਕੀ ਬੁਟੀਕ ਦਾ ਕੰਮ ਆਪਾਂ ਜ਼ੋਰਾਂ ਸ਼ੋਰਾਂ ਸ਼ੁਰੂ ਕਰਤਾ ਬਾਈ ਜੀ, ਸਾਰਿਆਂ ਸਪੋਰਟ ਜ਼ਰੂਰ ਕਰਿਓ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ।
ਲਓ ਜੀ, ਬੁਟੀਕ ਵਾਲੀ ਮੈਡਮ ਵੀ ਆ ਗਈ ਆ।
ਹੈਲੋ ਜੀ।
ਹੂੰ ਯੁਵਰਾਜ ਸੌਂ ਗਿਆ ਤੇ ਹੁਣ ਦੇਖਦੀ ਆ ਕਿ ਜਦੋਂ ਸਟਾਕ ਨਵਾਂ ਲਿਆਂਦੇ, ਦੇਖਿਆ ਨਹੀਂ, ਅੱਧਾ ਸਟਾਕ ਦੁਬਾਰਾ ਹੀ ਲੈ ਜਾਂਦਾ ਇਹਨੇ ਹੈਂ।
ਹਾਂ, ਤੁਸੀਂ ਦੇਖਣਾ ਸੀ ਨਾ ਕਿ ਮੈਂ ਉੱਪਰ ਆਉਂਗੀ ਨਹੀਂ ਸੀ।
ਚੱਲ ਕੋਈ ਨਹੀਂ, ਆਪਣਾ ਤਾਂ ਲੱਗ ਹੀ ਜਾਣਾ। ਹੂੰ ਤੇ ਥੋੜ੍ਹਾ ਸਿਜੇਰੀਅਨ ਹੋਇਆ ਕਰਕੇ ਉੱਪਰ ਥੋੜ੍ਹਾ ਮਨਪ੍ਰੀਤ ਸ਼ੋਰੂਮ ਦੇ ਉੱਪਰ ਥੋੜ੍ਹਾ ਘੱਟ ਕੋਸ਼ਿਸ਼ ਹੁੰਦੀ ਕਿ ਪੌੜੀਆਂ ਨਾ ਬਾਹਲੀਆਂ ਚੜ੍ਹਨੀਆਂ ਪੈਣ।
ਹਮ।
ਅਤੇ ਸਟਾਕ ਆ ਗਿਆ ਦੁਬਾਰਾ ਅਤੇ ਹੁਣ ਹੋਣੀ ਆ ਆਪਣੀ ਵੀਡੀਓ ਵਗੈਰਾ ਸ਼ੂਟ ਇੱਥੇ ਸੂਟਾਂ ਵਾਲੀ। ਸੋ ਜਿਹੜੇ ਆਪਣੇ ਵਲੋਗ ਦੇਖਦੇ ਆ ਭੈਣਾਂ ਸੂਟਾਂ ਵਾਲੀਆਂ, ਕੋਈ ਉਹਨੂੰ ਸੰਦੇਸ਼ ਦੇਣਾ ਚਾਹੁੰਦੇ ਦੇ ਸਕਦੇ ਆ। ਹੂੰ ਵੀ ਕੰਮ ਸ਼ੁਰੂ ਕਰ ਦਿੱਤਾ ਆਪਾਂ ਹਨਾ।
ਠੀਕ ਹੈ, ਉਹ ਤਾਂ ਕਰ ਹੀ ਦਿੱਤਾ ਆਪਾਂ।
ਹੂੰ ਸੋ ਜਿਨ੍ਹਾਂ ਨੇ ਵੀ ਆਰਡਰ ਦੇਣੇ ਦੇ ਸਕਦੇ ਹੋ ਤੁਸੀਂ ਹਨਾ।
ਹਮ।
ਸੋ ਹੁਣ ਕੰਟੀਨਿਊ ਕਰਾਂਗੇ ਆਪਾਂ ਤੇ ਗੈਪ ਵਿੱਚ ਪੈ ਗਿਆ ਸੀਗਾ। ਉਹ ਤੋਂ ਪਹਿਲਾਂ ਜੂਨ ਜੂਨ ਦੀਆਂ ਛੁੱਟੀਆਂ ਹੋਣ ਤੇ ਫਿਰ ਮਾੜੀ ਫੇਰ ਇਹਨੇ ਪਿੰਡ ਵੀ ਜਾਣਾ ਹੁਣ ਮੈਨੂੰ ਤਾਂ ਲੱਗਦਾ ਨਾ, ਜੂਨ ਦੀ ਛੁੱਟੀ ਹੈ ਨਾ, ਫਿਰ ਉਦੋਂ ਫੇਰ ਰੋਕੇਂਗੇ ਕੰਮ?
ਜਾਊਂਗੀ ਮੈਂ।
ਨਹੀਂ, ਉਦੋਂ ਆਪਣੇ ਜਾ ਕੇ ਵਰਕਰ ਸਾਰੇ ਕੰਮ ਸਾਰੇ ਕਰੀ ਜਾਣਗੇ ਆਪਣੇ, ਉਹ ਕੋਈ ਇਸ਼ੂ ਨਹੀਂ ਹੈਗਾ।
ਨਹੀਂ।
ਪੰਜ ਚਾਰ ਦਿਨ ਜੇ ਜਾਣਾ ਹੋਇਆ ਤਾਂ ਜਾ ਆਉਣਗੇ, ਛੁੱਟੀਆਂ ਵੀ ਜ਼ਰੂਰੀ ਹੈ ਨਾ।
ਹਮ।
ਅਤੇ ਇੱਧਰ ਆਪਣੀਆਂ ਲੇਸਾਂ ਲੂਸਾਂ ਨਿਕਲ ਆਈਆਂ ਸਾਰੀਆਂ ਥੱਲੇ ਅਤੇ ਇਹ ਆਪਾਂ ਟਿਕਾਉਣੀਆਂ ਹੁਣ। ਥੋੜ੍ਹਾ ਸਮਾਨ ਲਾਉਣੇ ਆ ਦੋ ਘੰਟੇ ਸ਼ੋਰੂਮ ਦੇ ਵਿੱਚ, ਸਮਾਨ ਸਮੂਨ ਟਿਕਾਉਣਾ ਟਿਕਾਉਣਾ ਆਪਣਾ, ਜਿਹੜੇ ਥਾਨ ਵਗੈਰਾ ਉਹ ਟਿਕਾਉਣੇ ਆ। ਉਸ ਤੋਂ ਬਾਅਦ ਸ਼ੂਟ ਹੋਣੀ ਆ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਅਤੇ ਉਹ ਰੀਤ ਫੈਸ਼ਨ ਸਲੀਨਾ ਚੈਨਲ 'ਤੇ ਆਊਗੀ ਆਪਣੀ,
ਯੈਸ।
ਠੀਕ ਆ।
ਹਾਂਜੀ।
ਅਤੇ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰ ਦਿਓ ਜਾ ਕੇ ਉੱਥੇ। ਇਹ 'ਤੇ ਆਪਣੇ ਵਲੋਗ ਆਉਂਦੇ ਆ ਅਤੇ ਉਹ 'ਤੇ ਆਪਣੀ ਆਊਗੀ ਸੂਟਾਂ ਵਾਲੀ ਵੀਡੀਓ ਰੀਤ ਫੈਸ਼ਨ ਸਲੀਨਾ 'ਤੇ, ਉੱਥੇ ਸਾਰੇ ਸੂਟਾਂ ਵਾਲੇ ਨਵੇਂ ਨਵੇਂ ਡਿਜ਼ਾਈਨ ਆਉਣਗੇ। ਜਿਹੜੇ ਮੇਰੇ ਭੈਣਾਂ ਜਿਹੜੀਆਂ ਇੰਟਰਸਟਡ ਹੈਗੀਆਂ ਸੂਟਾਂ ਦੇ ਵਿੱਚ, ਅਤੇ ਉਹ ਉੱਥੇ ਜਾ ਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਕਰੀਏ ਕੰਮ ਫਿਰ, ਚੱਲ ਫਿਰ।
ਹਾਂਜੀ। ਕਿਹੜੇ?
ਮੋਤੀ ਜੀ ਲੈ।
ਲਓ ਜੀ,
ਕੁਛ ਡਿਫਰੈਂਟ ਜਿਹਾ ਦੇਖ ਲੈਣੀ, ਇੱਕੋ ਜਿਹਾ ਸਿਮਿਲਰ ਨਹੀਂ। ਇਹ ਨਹੀਂ ਸੋਹਣਾ ਲੱਗਣਾ ਤੇ ਉਹ ਬਾਰਡਰ ਜਿਹੀ ਵਾਲੀ ਲਾ ਦੇ, ਸੌਰੀ, ਬਾਰਡਰ ਵਾਲੀ। ਹਾਂ।
ਜਿਹੜੇ ਆਪਣੇ ਨਵੇਂ ਡਿਜ਼ਾਈਨ ਬੰਦ ਹੁੰ ਬਣਦੇ ਨੇ, ਫਿਰ ਜਿਹੜੀਆਂ ਲੈਸਾਂ ਲੂਸਾਂ ਹੁੰਦੀਆਂ ਫਿਰ ਇਕੱਠੀਆਂ ਜ਼ਿਆਦਾ ਕੁਆਂਟਿਟੀ ਵਿੱਚ ਰੱਖੀ ਦੀਆਂ, ਕਿਉਂਕਿ ਫਿਰ ਇਕੱਲੀ ਇਕੱਲੀ ਲੈਸ ਮਿਲਾਉਣ ਵਾਸਤੇ ਸ਼ਹਿਰ ਨਹੀਂ ਜਾਇਆ ਜਾਂਦਾ, ਔਖਾ ਹੋ ਜਾਂਦਾ ਅਤੇ ਇੰਨਾ ਟਾਈਮ ਹੈ ਨਹੀਂ ਕਿਸੇ ਕੋਲੇ ਵੀ। ਸਹੀ ਹੈ ਨਾ ਉਹ ਪ੍ਰੀਤੋ?
ਹਾਂਜੀ।
ਦੇਖੋ ਇੱਧਰ ਵੱਡੇ ਪਹੁੰਚਿਆਂ ਵਾਲੀ ਸਲਵਾਰ, ਵੱਡੇ ਪਹੁੰਚੇ ਹੈ ਨਾ, ਕੀ ਬੋਲਦੇ ਇਹਨੂੰ?
ਹਾਂ, ਇਹ ਇਹ ਕਰਨੇ ਨੂੰ ਪਤਾ ਵਾ।
ਫਰਸ਼ੀ। ਹਾਂ, ਕਰਨੇ ਨੂੰ ਪਤਾ ਕਰਨੇ ਕਿਹੜੀ ਸਲਵਾਰ ਹੈ?
ਬੋਲੀ ਬੋਲੀ।
ਫਰਸ਼ੀ।
ਫਰਸ਼ੀ, ਇਹ ਫਰਸ਼ 'ਤੇ ਪਾਈ ਜਾਂਦੀ ਹੈ ਨਾ।
ਫਰਸ਼ੀ। ਹਾਂ। ਆਹ।
ਠੀਕ ਆ,
ਇਹ ਨਾ ਫਰਸ਼ ਨਾਲ ਲੱਗਦੀ ਰਹਿੰਦੀ ਸੀ ਨਾ ਵੱਡੇ ਵੱਡੇ ਪੌਂਚਿਆਂ ਵਾਲੀ, ਤਾਂ ਕਰਕੇ ਫਰਸ਼ੀ ਕਹਿੰਦੇ ਆ।
ਅੱਛਾ, ਉਹਨੂੰ ਫਰਸ਼ੀ ਕਹਿ ਦਿੰਦੇ ਆ। ਠੀਕ ਆ, ਬਸ ਹੁਣ ਆਪਾਂ ਹੌਲੀ ਹੌਲੀ ਕੰਮ ਵਧਾਉਣਾ। ਸਾਰੇ ਆਪਾਂ ਨੂੰ ਕਹਿੰਦੇ ਮਨਪ੍ਰੀਤ ਕਿ ਤੁਸੀਂ ਦੂਜੇ ਵੀ ਲਿਆ ਕਰੋ ਰੈਡੀਮੇਡ ਵੀ, ਕਿਉਂਕਿ ਆਪਣਾ ਕੰਮ ਹੈਗਾ ਹੈਂਡ ਵਰਕ ਦਾ। ਹੌਲੀ ਹੌਲੀ ਆਪਾਂ ਵਧਾਵਾਂਗੇ, ਹੌਲੀ ਹੌਲੀ ਕੋਸ਼ਿਸ਼ ਕਰਾਂਗੇ ਵਧਾਉਣ ਦੀ।
ਹਨਾ।
ਜੇ ਆਪਣੇ ਸਬਸਕ੍ਰਾਈਬਰਾਂ ਨੂੰ ਸੇਮ ਸੂਟ ਚਾਹੀਦਾ ਹੋਵੇ ਤਾਂ ਮਿਲ ਸਕਦਾ ਇਹ?
ਮੰਗਵਾਇਆ ਹੋਇਆ, ਜੇ ਤਾਂ ਆ ਗਿਆ ਤਾਂ ਫਿਰ ਸਾਰਿਆਂ ਨੂੰ ਮਿਲ ਜੂਗਾ, ਜੇ ਕੋਈ ਪ੍ਰੋਬਲਮ ਆ ਗਈ ਬਾਈ ਦਾ ਵੇ ਫਿਰ ਹੋ ਸਕਦਾ ਆਪਾਂ ਸਕਿਪ ਕਰਾਂਗੇ ਸੂਟ।
ਅੱਛਾ, ਆਪਾਂ ਆਪਾਂ ਨੂੰ ਨਾ ਸਾਰੇ ਸਾਰੇ ਇਹ ਕਹਿ ਦਿੰਦੇ ਆ ਕਿ ਵੀ ਸੇਮ ਸਾਨੂੰ ਚਾਹੀਦਾ, ਸੇਮ ਫਿਰ ਔਖਾ ਹੋ ਜਾਂਦਾ। ਆਪਣਾ ਕੰਮ ਹੈਗਾ, ਮੈਂ ਪਹਿਲਾਂ ਵੀ ਕਹਿ ਕੇ ਹਟ ਗਿਆ, ਹੈਂਡ ਵਰਕ ਦਾ ਹੀ ਆ, ਤੇ ਇਸ ਪਾਸੇ ਨੂੰ ਹੌਲੀ ਹੌਲੀ ਆਪਾਂ ਤੁਰਾਂਗੇ ਕਿਉਂਕਿ ਕੁਆਂਟਿਟੀ
ਆਪਾਂ ਹੌਲੀ ਹੌਲੀ ਕਾਟਨ ਦੇ ਵੀ ਲੈ ਕੇ ਆਇਆ ਕਰਾਂਗੇ ਨਵੇਂ ਲੇਟੈਸਟ ਜੇ ਡਿਜ਼ਾਈਨ ਸਾਰੇ ਤਰ੍ਹਾਂ ਦੇ, ਉਹ ਵੀ ਰੱਖਿਆ ਕਰਾਂਗੇ ਆਪਾਂ ਨਾਲ ਨਾਲ।
ਹੂੰ
ਫਿਲਹਾਲ ਆਪਣਾ ਹੈਂਡ ਵਰਕ ਦਾ ਹੀ ਆ ਸਾਰਾ ਕੰਮ।
ਹੂੰ ਜੇ ਫਿਰ ਦੋਸਤੋ ਇੱਦਾਂ ਕਿ ਉਹ ਚੀਜ਼ਾਂ ਤਾਂ ਦੁਕਾਨਾਂ 'ਤੇ ਮਿਲੀ ਜਾਂਦੀਆਂ ਨੇ।
ਬਰੀਕ ਬੜੀ।
ਇਹ ਫਸੂਗੀ, ਇਹ ਨਾ ਲਾਇਆ ਇਹਦੇ ਤੇ।
ਹੂੰ ਲਓ ਠੀਕ ਆ, ਜਿਹੜੀਆਂ ਚੀਜ਼ਾਂ ਦੁਕਾਨਾਂ 'ਤੇ ਮਿਲੀ ਜਾਂਦੀਆਂ ਨੇ ਫਿਰ ਉਹ ਤਾਂ ਆਪਾਂ ਕਿਤੋਂ ਵੀ ਲੈ ਸਕਦੇ ਹਾਂ। ਸੋ ਕੰਮ ਉਹ ਕਰੋ ਦੁਨੀਆਂ ਤੋਂ ਵੱਖਰਾ, ਜਿਹੜਾ ਮਤਲਬ ਕਿਤੋਂ ਹੋਰ ਨਾ ਮਿਲੇ। ਸੋ ਕਹਿਣ ਦਾ ਮਤਲਬ ਇਹ ਆ ਕਿ ਜ
ਕਹਿਣ ਦਾ ਮਤਲਬ ਇਹ ਹੈ ਕਿ ਹੈਂਡ ਵਰਕ ਵਾਲੇ ਸੂਟ ਜਿਹੜੇ ਆਪਾਂ ਰੈਡੀ ਕਰਵਾਉਂਦੇ ਆ, ਨਵੇਂ ਨਵੇਂ ਡਿਜ਼ਾਈਨ ਆ, ਸਾਰੇ ਆਪਣੇ ਨਵੇਂ ਲੇਟੈਸਟ ਡਿਜ਼ਾਈਨ ਹੀ ਰੈਡੀ ਹੋਏ ਆ। ਆਪਾਂ ਦਿਖਾਵਾਂਗੇ ਹੌਲੀ ਹੌਲੀ।
ਹੂੰ
ਉੱਧਰ ਵੀ ਜਿਹੜੇ ਹੈਗੇ ਆਪਣੇ ਡਿਜ਼ਾਈਨ ਕਾਫੀ ਬਣੇ ਪਏ ਆ, ਇੱਧਰ ਵੀ ਬਣੇ ਪਏ ਆ। ਆਪਾਂ ਸਾਰੀਆਂ ਵੀਡੀਓਜ਼ ਦੇ ਵਿੱਚ ਲੈ ਕੇ ਆਵਾਂਗੇ ਹੌਲੀ ਹੌਲੀ, ਕਿਉਂਕਿ ਪਹਿਲਾਂ ਆਪਾਂ ਸਟਾਰਟ ਨਹੀਂ ਕੀਤਾ ਸੀਗਾ ਕੰਮ, ਕੁਛ ਟਾਈਮ ਲਈ ਆਪਾਂ ਰੋਕਿਆ ਹੋਇਆ ਸੀਗਾ।
ਹੂੰ
ਹੁਣ ਆਪਾਂ ਦੁਬਾਰਾ ਸਟਾਰਟ ਕਰਾਂਗੇ। ਹੁਣ ਤੁਸੀਂ ਜਿਨ੍ਹਾਂ ਨੇ ਵੀ ਆਰਡਰ ਕਰਨੇ ਆ ਸੂਟਾਂ ਦੇ, ਤੁਸੀਂ ਕਰ ਸਕਦੇ ਹੋ ਤੇ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਬਣਾ ਕੇ ਦੇਵਾਂਗੇ।
ਆ ਬਹੁਤ ਸੋਹਣੇ ਸੂਟ ਬਣੇ ਪਏ ਆ ਜਿਹੜੇ ਆਪਾਂ ਹੁਣ ਦਿਖਾਉਣੇ ਆ, ਠੀਕ ਆ। ਤੇ ਇਹ ਨਵੇਂ ਸਾਰੇ ਸੂਟ ਨੇ।
ਲਾ ਦੇ।
ਆਹ ਸਾਡਾ ਬਾਈ ਕਰਨ ਹੈਲਪਰ ਆ। ਸੋ ਜਿਹੜੇ ਸ਼ਹਿਰ ਸ਼ੁਰ ਵਾਲੇ ਕੰਮ ਆ ਫਿਰ ਇਹਨੇ ਕਰਨੇ ਹੁੰਦੇ ਆ ਸਾਰੇ। ਸੋ ਘੈਂਟ ਬੰਦਾ ਸਾਡਾ ਇਹ, ਹਨਾ? ਹੈ ਨੰਨੀ, ਅਸੀਂ ਨੰਨ- ਪਿਆਰ ਨਾਲ ਨੰਨੀ ਕਹਿੰਦੇ, ਨਿੱਕਾ ਸਾਡੇ ਸਾਰਿਆਂ ਚੋਂ, ਇਹ ਨੰਨੀ ਕਹਿੰਦੇ ਅਸੀਂ ਪਿਆਰ ਨਾਲ। ਹੂੰ ਹਾਂ, ਇਹ ਬਾਈ ਕਹਿੰਦਾ ਵੀ ਥਾਣ ਤਾਂ ਮੁੱਕ ਗਏ ਆ ਸਾਰੇ।
ਮੈਂ ਕਰਨੇ ਨੂੰ ਡਿਊਟੀ ਦਿੱਤੀ ਸੀਗੀ ਵੀ ਉੱਪਰ ਦੇਖ ਲੈ, ਜਿਹੜਾ ਆਪਣਾ ਸਟਾਕ
ਦੋ ਦੋ ਦਾਨ ਦੋ
ਕਹਿੰਦਾ ਭਾਬੀ ਜੀ
ਖਤਮ ਹੋ ਗਿਆ ਮੈਨੂੰ ਦੱਸ ਦਿਓ। ਕਹਿੰਦੇ ਸਾਰਾ ਕੁਝ ਖਤਮ ਹੋ ਗਿਆ, ਕੁਝ ਵੀ ਨਹੀਂ ਹੈਗਾ।
ਭਾਬੀ ਜੀ ਸਮਾਨ ਸਾਰਾ ਖਤਮ ਹੋ ਗਿਆ, ਲਿਆਉਣਾ ਪੈਣਾ।
ਦੋ ਦਾ
ਆਹ ਵੇਖੋ ਵੀ ਇੰਨੇ ਥਾਨ ਨਿਕਲੇ ਆ, ਕਹਿੰਦਾ ਬਈ ਮੁੱਕ ਗਿਆ ਸਾਰਾ ਕੋਈ।
ਅੱਜ ਵੀ
ਲੱਖ ਰੁਪਈਆ ਲੱਖ ਰੁਪਈਆ ਲਵਾਤਾ ਇਹਨੇ।
ਲਾ ਦੇ।
ਵੇਖਿਆ ਇਹਨੇ ਵੀ ਨਹੀਂ, ਕਿਉਂਕਿ ਸ਼ੋਰੂਮ 'ਚ ਮਨਪ੍ਰੀਤ ਵੀ ਨਹੀਂ ਆਈ ਉੱਪਰ,
ਇਹ ਵਾਲੀ ਸੇਮ ਹੋ ਜਾਣੀ ਆ, ਡਿਫਰੈਂਟ ਕਰ ਦੇ, ਪਤਲੀ ਜਿਹੀ ਕਰ ਦੇ।
ਹਨਾ?
ਹਮ ਹਾਂਜੀ,
ਮਨਪ੍ਰੀਤ ਵੀ ਸ਼ੋਰੂਮ 'ਚ ਨਹੀਂ ਆਈ, ਵੇਖਿਆ ਮਨਪ੍ਰੀਤ ਨੇ ਵੀ ਨਹੀਂ ਇਹ, ਕਿਉਂਕਿ ਕੱਪੜੇ ਵਗੈਰਾ ਸਾਰੇ ਪਲੇਨ ਇਹਨੇ ਕੱਟਣੇ ਸੀਗੇ।
ਮੈਂ ਉੱਪਰ ਹੀ ਨਹੀਂ ਆਈ ਸੀਗੀ, ਮੈਂ ਇਹਦੇ ਤੇ ਛੱਡਤਾ। ਮੈਂ ਕਿਹਾ ਚਲੋ ਕਰਨੇ ਨੂੰ ਪਤਾ ਵਾ।
ਹੂੰ
ਮੈਨੂੰ ਕਿ ਡਬਲ ਡਾਇਮੰਡ ਉਹ ਵੀ ਖਤਮ ਆ, ਲਾ ਦੋ।
ਲਓ ਜੀ, ਆਹ ਸਾਰੀਆਂ ਲੈਸਾਂ ਆਪਣੀਆਂ ਆ ਗਈਆਂ।
ਲੈ ਆ ਚੁੰਨੀ।
ਲਓ ਦੋਸਤੋ, ਹੁਣ ਹੌਲੀ ਹੌਲੀ ਹਨਾ ਆਪਦੀ ਲਾਈਫ ਵਿੱਚ ਫਿਰ ਪਹਿਲਾਂ ਵਾਂਗੂ ਆਪਦਾ ਬਿਜ਼ੀ ਹੋਵਾਂਗੇ ਹੁਣ, ਹਨਾ?
ਬਿਜ਼ੀ ਹੋਵਾਂਗੇ, ਹੁਣ ਤੱਕ ਥੋੜਾ ਜਿਹਾ ਫ੍ਰੀ ਰਹੇ ਸੀਗੇ।
ਤੇ ਹੂੰ ਫ੍ਰੀ ਵੀ ਕਾਹਦਾ ਕਿ ਡਾਕਟਰਾਂ ਦੇ ਮਤਲਬ ਕਿ ਯੁਵਰਾਜ ਸਰਜਰੀਅਨ ਹੋਇਆ ਸੀ, ਉਸ ਤੋਂ ਬਾਅਦ ਫਾਦਰ ਸਾਹਿਬ ਜ਼ਿਆਦਾ ਹੋ ਗਏ ਹਨਾ, ਤੇ ਦੋ ਮਹੀਨੇ ਦੇ ਕਰੀਬ ਉਹਨਾਂ ਨੂੰ ਹੋਣ ਵਾਲੇ ਨੇ, ਤੇ ਉਦੋਂ ਬਾਅਦ ਕੁਛ ਵੀ ਸਾਰਾ ਸਿਸਟਮ ਜਿਹਾ ਹਿੱਲ ਗਿਆ ਸੀਗਾ। ਤੇ ਹੁਣ ਹੁਣ ਕੰਮ ਤਾਂ ਕਰਨੇ ਪੈਣੇ ਆ ਹਨਾ, ਉਹ ਤਾਂ ਆਪਾਂ ਛੱਡ ਨਹੀਂ ਸਕਦੇ। ਤੇ ਹੁਣ ਫਿਰ ਹੌਲੀ ਹੌਲੀ ਸ਼ੁਰੂ ਕੀਤਾ ਕੰਮ ਫੇਰ, ਹੁਣ ਫੇਰ ਆਪਾਂ ਦੱਬ ਦੇਣਾ ਕੰਮ, ਪਰਮਾਤਮਾ ਰੱਖੇ ਸੁੱਖ ਤੇ ਵਧੀਆ ਪਹਿਲਾਂ ਵਾਂਗੂ ਫੇਰ ਹੁਣ ਆਪਦਾ ਜਿਹੜਾ ਬੁਟੀਕ ਦਾ ਕੰਮ ਉਹਨੂੰ ਸ਼ੁਰੂ ਕਰਦੇ ਹਾਂ। ਓਕੇ, ਤੇ ਜਿਹੜੇ ਆਪਾਂ ਸੂਟ ਕਹਿ ਦਿੰਦੀਆਂ ਮੇਰੀਆਂ ਭੈਣਾਂ, ਸੇਮ ਕਈ ਵਾਰੀ ਨਹੀਂ ਮਿਲਦੇ ਗੇ ਹਨਾ, ਤੇ ਚੀਜ਼ ਦਾ ਫਰਕ ਹੁੰਦਾ। ਜਿਹੜੇ ਹੁਣ ਮਤਲਬ ਕਿ ਆ ਮਨਪ੍ਰੀਤ ਦਾ ਤੁਸੀਂ ਵੀਰ ਪਾਇਆ ਕੀਤਾ ਦੇਖ ਸਕਦੇ ਹੋ, ਤੇ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਦੇਖਣ ਨੂੰ ਤਾਂ ਲੱਗਦੇ ਹਲਕੇ ਜਿਹੇ, ਬਟ ਇਹ ਵੀ ਮਹਿੰਗੇ ਪੈ ਜਾਂਦੇ ਕਾਫੀ ਜ਼ਿਆਦਾ ਕੰਮ ਨਾ। ਹਾਂ, ਇਹ ਸੂਟ
ਹਾਂ, ਕਿਉਂਕਿ ਜਿਹੜੀ ਕਾਟਨ ਆ ਵਧੀਆ ਵਾਲੀ, ਪਿਓਰ ਵਾਲੀ, ਉਹ ਥੋੜ੍ਹੀ ਐਕਸਪੈਂਸਿਵ ਪੈ ਜਾਂਦੀ ਆ। ਕੁਛ ਨਾਰਮਲ ਸੂਟ ਕਾਟਨ ਦਾ ਪੰਜ ਸੌ ਤੋਂ ਵੀ ਸਟਾਰਟ ਆ ਸੂਟ ਕਾਟਨ ਦੇ।
ਢਾਈ ਸੌ ਤੋਂ ਵੀ ਸਟਾਰਟ ਆ, ਤਿੰਨ ਸੌ ਤੋਂ ਵੀ ਸਟਾਰਟ ਆ।
ਹਾਂਜੀ, ਜਿੱਦਾਂ ਦੇ ਮਰਜ਼ੀ ਆਪਾਂ ਲੈ ਸਕਦੇ ਹਾਂ, ਜਿੱਦਾਂ ਜਿੰਨਾ ਬਜਟ ਆਪਾਂ ਉਨਾ ਲੈ ਸਕਦੇ ਹਾਂ।
ਹਾਂ, ਹੂੰ
ਸੂਟ ਦਸ ਹਜ਼ਾਰ ਤੱਕ ਵੀ ਪਏ ਆ ਕਾਟਨ ਦੇ।
ਕਾਟਨ ਦੇ ਅਲੱਗ ਅਲੱਗ ਆ ਜਾਂਦਾ ਨਾ।
ਹਾਂਜੀ, ਅਲੱਗ ਅਲੱਗ ਪ੍ਰਾਈਸ ਆ ਜਾਂਦੀ ਆ ਉਹਨਾਂ ਦੀ।
ਹੂੰ ਪਰ ਫਿਲਹਾਲ ਮੇਨ ਕੰਮ ਆਪਣਾ ਹੈਂਡ ਵਰਕ ਦਾ ਹੀ ਹੈ ਜੀ, ਤੇ ਹੈਂਡ ਵਰਕ ਦੇ ਸੂਟ ਆਪਾਂ ਤਿਆਰ ਕਰਦੇ ਹਾਂ, ਕਿਉਂਕਿ ਕੋ- ਜਿਹੜੇ ਆਪਾਂ ਰੈਡੀਮੇਡ ਚੀਜ਼ਾਂ ਇਹ ਤਾਂ ਆਪਾਂ ਤੁਸੀਂ ਕਿਸੇ ਵੀ ਦੁਕਾਨ 'ਤੇ ਜਾ ਕੇ ਲੈ ਸਕਦੇ ਹੋ। ਸੋ ਜ਼ਿੰਦਗੀ ਦੇ ਵਿੱਚ ਕੁਛ ਵੀ ਤੁਸੀਂ ਕਰਨਾ ਨਾ, ਦੁਨੀਆ ਤੋਂ ਵੱਖਰਾ ਕਰੋਗੇ ਤਾਂ ਤੁਸੀਂ ਸਕਸੈਸ ਹੋਵੋਗੇ, ਕਿਉਂਕਿ ਜਿਹੜੇ ਸਾਰੇ ਕਰੀ ਜਾਂਦੇ ਆ ਤੇ ਉਹਨਾਂ ਉਸ ਰੇਸ 'ਚ ਆਪਾਂ ਭੱਜੇ ਫਿਰਾਂਗੇ ਤੇ ਆਪਾਂ ਸਾਰੇ ਮਿਕਸ ਹੋ ਜਾਂਗੇ, ਠੀਕ ਆ। ਤੇ ਆਪਣਾ ਇਹ ਹਾਜ਼ਰ ਕਰੇ ਪ੍ਰਵਾਨ ਨਿੱਕੇ ਜਿਹੇ ਵਲੌਗ ਦੀ, ਠੀਕ ਆ। ਤੇ ਹੁਣ ਆਪਾਂ ਸੂਟਾਂ ਵਾਲਾ ਵਲੌਗ ਕਰਨਾ ਸ਼ੂਟ, ਉਹ ਆਪਾਂ ਰੀਤ ਫੈਸ਼ਨ ਸਲੀਣਾ ਦੇ ਪਾਵਾਂਗੇ। ਸੋ ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ।
ਹੂੰ ਠੀਕ ਆ, ਫਿਰ ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ love you all.
Bye bye.